barnala ਦੇ ਵਿਧਾਨ ਸਭਾ ਹਲਕਾ ਮਹਿਲ ਕਲਾਂ ਵਿੱਚ ਦੇ ਪਿੰਡ ਕਲਾਲ ਮਾਜਰਾ ਤੇ ਕਿਰਪਾਲੇਵਾਲ ਲਿੰਕ ਸੜਕੀ ਵਿਖੇ ਵੱਡਾ ਸੜਕੀ ਹਾਦਸਾ ਵਾਪਰ ਗਿਆ। ਇਸ ਹਾਦਸੇ ਵਿੱਚ ਸਕੂਲੀ ਬੱਸ ਪਲਟਣ ਕਾਰਨ ਬੱਸ ਦੇ ਕੰਡਕਟਰ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਬੱਸ ਵਿੱਚ ਸਵਾਰ 25 ਦੇ ਕਰੀਬ ਸਕੂਲੀ ਬੱਚੇ ਬਾਲ-ਬਾਲ ਬਚ ਗਏ। ਬਾਬਾ ਗਾਂਧਾ ਸਿੰਘ ਮਹਿਲ ਕਲਾਂ ਦੀ ਸਕੂਲ ਬੱਸ ਪਿੰਡ ਕਿਰਪਾਲ ਸਿੰਘ ਵਾਲਾ ਲਿੰਕ ਸੜਕ ਉੱਪਰ ਸਕੂਲ ਦੇ ਬੱਚਿਆਂ ਨੂੰ ਲੈ ਕੇ ਜਾ ਰਹੀ ਸੀ। ਜ਼ਿਕਰਯੋਗ ਹੈ ਕਿ ਬੱਸ ਵਿੱਚ ਬੈਠੇ 20 ਤੇ 25 ਦੇ ਕਰੀਬ ਸਕੂਲੀ ਬੱਚਿਆਂ ਦਾ ਬਚਾਅ ਹੋ ਗਿਆ ਤੇ ਮ੍ਰਿਤਕ ਬੱਸ ਕੰਡਕਟਰ ਨੌਜਵਾਨ ਦੀ ਮੌਤ ਹੋ ਗਈ। ਜ਼ਿਕਰਯੋਗ ਇਹ ਹੈ ਕਿ ਇਸ ਹਾਦਸੇ ਨੂੰ ਲੈ ਕੇ 1 ਘੰਟੇ ਬਾਅਦ ਐਂਬੂਲੈਂਸ ਲੇਟ ਪਹੁੰਚੀ। ਬੱਸ ਪਲਟਣ ਦੀ ਘਟਨਾ ਨੂੰ ਲੈ ਕੇ ਸਕੂਲੀ ਬੱਚਿਆਂ ਦੇ ਮਾਪਿਆਂ ਉਹਨਾਂ ਦੀ ਵੀ ਹੱਥਾਂ ਪੈਰਾਂ ਦੀ ਪੈ ਗਈ, ਜਿਨ੍ਹਾਂ ਨੇ ਮੌਕੇ ਤੇ ਘਟਨਾ ਸਥਾਨ ਤੇ ਜਾ ਕੇ ਆਪਣੇ ਬੱਚਿਆਂ ਨੂੰ ਸੰਭਾਲਿਆ। ਇਸ ਮੌਕੇ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਵੀ ਇਸ ਘਟਨਾ ਦੀ ਦੁੱਖ ਦਾ ਜ਼ਾਹਿਰ ਕੀਤਾ ਹੈ ਤੇ ਜਾਂਚ ਦੀ ਵੀ ਮੰਗ ਕੀਤੀ। ਦੂਜੇ ਪਾਸੇ ਬੱਸ ਡਰਾਈਵਰ ਨੇ ਬੱਸ ਪਲਟਣ ਦਾ ਕਾਰਨ ਸਾਹਮਣੇ ਤੋਂ ਆਈ ਇੱਕ ਗੱਡੀ ਨੂੰ ਸਾਈਡ ਦੇਣ ਦਾ ਮੁੱਖ ਕਾਰਨ ਦੱਸਿਆ। ਇਸ ਮਾਮਲੇ ਨੂੰ ਲੈ ਕੇ ਐਸਐਚਓ ਸ਼ੇਰਵਿੰਦਰ ਸਿੰਘ ਨੇ ਵੀ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਜੀਵਨ ਸਿੰਘ, ਪਿੰਡ ਕਲਾਲ ਮਾਜਰਾ, ਜ਼ਿਲ੍ਹਾ barnala. ਤੇ ਜਿਹੜੇ ਅੱਜ ਬੱਸ ਪਲਟੀ ਆ ਕਿਰਪਾਲੇਵਾਲ ਤੋਂ ਕਲਾਂ ਰਸਤੇ ਦੇ ਉੱਤੇ, ਤੇ ਉਹ ਬਾਬਾ ਗਾਂਧੀ, ਮੇਰੇ ਬੱਚੇ ਇਸ ਬੱਸ ਦੇ ਵਿੱਚ ਸੀਗੇ ਤੇ ਦੋਨੇ ਬੱਚੇ ਮੇਰੇ ਫਿਲਹਾਲ ਸਹੀ ਸਲਾਮਤ ਨੇ, ਬਾਕੀ ਹੋਰ ਵੀ ਬੱਚੇ ਸਹੀ ਸਲਾਮਤ ਨੇ। ਜਿਹੜਾ ਕੰਡਕਟਰ ਸੀਗਾ ਕਾਲੂ ਸਿੰਘ ਪੁੱਤਰ ਜੱਗਾ ਸਿੰਘ ਦਾ ਬੇਟਾ ਸੀਗਾ, ਕਲਾਲ ਮਾਜਰੇ ਤੋਂ ਰਮਦਾਸੀਆ ਸਿੱਖ, ਉਹਨਾਂ ਦੀ ਮੌਕੇ ਦੇ ਉੱਤੇ ਡੈਥ ਹੋ ਚੁੱਕੀ ਹੈ। ਤੇ ਆਪਾਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਬੱਚਿਆਂ ਦੀ ਸੇਫਟੀ ਕੀ ਹੈ, ਕਿਉਂਕਿ ਅਸੀਂ ਜਿਹੜੀਆਂ ਫੀਸਾਂ ਨੇ ਉਹ ਪੂਰੀਆਂ ਸਕੂਲਾਂ ਨੂੰ ਦਿੰਦੇ ਹਾਂ ਤੇ ਪਰ ਜਿਹੜੀ ਸੇਫਟੀ ਆ ਉਹ ਤੁਹਾਡੇ ਸਾਹਮਣੇ ਹੀ ਹੈ, ਠੀਕ ਹੈ। ਨਾ ਤਾਂ ਬੱਸ ਦੇ ਵਿੱਚ ਕੋਈ ਸੇਫਟੀ ਬੈਲਟ ਤੇ ਨਾ ਕੋਈ ਐਮਰਜੈਂਸੀ ਖਿੜਕੀ ਜਿਹਦੇ ਨਾਲ ਬੱਚੇ ਬਾਹਰ ਨਿਕਲ ਸਕਣ। ਤੇ ਬੱਸਾਂ ਵੀ ਮਤਲਬ ਪੁਰਾਣੀਆਂ ਬੱਸਾਂ, ਠੀਕ ਹੈ। ਤੇ ਬਾਕੀ ਜਿਹੜੇ ਡਰਾਈਵਰ ਨੇ, ਡਰਾਈਵਰਾਂ ਕੋਲ ਸਮਾਂ ਬਹੁਤ ਘੱਟ ਹੁੰਦਾ ਹੈਗਾ। ਇਹ ਤੰਗ ਰਸਤਿਆਂ ਦੇ ਵਿੱਚ ਦੀ ਜਲਦੀ ਦੇ ਚੱਕਰ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾ ਵਾਪਰਦੀਆਂ ਨੇ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਸਾਡੇ ਬੱਚਿਆਂ ਦੀ ਸੇਫਟੀ ਕੀ ਆ।
ਮੇਰਾ ਹਰਪਿੰਦਰ ਸਿੰਘ ਹੈ ਵੀਰੇ।
ਹਰਪਿੰਦਰ ਸਿੰਘ ਜੀ, ਕੀ ਆ ਜਿਹੜੀ ਪੂਰੀ ਘਟਨਾ? ਤੁਸੀਂ ਗੱਡੀ ਚਲਾ ਰਹੇ ਸੀ ਉਸ ਵਕਤ?
ਹਾਂਜੀ ਵੀਰੇ, ਮੈਂ ਗੱਡੀ ਚਲਾ ਰਿਹਾ ਸੀ।
ਕੀ ਘਟਨਾ ਹੋਈ ਆ ਪੂਰੀ?
ਵੀਰੇ, ਕਲਾਲ ਮਾਜਰੇ ਨੂੰ ਕਿਰਪਾਲੇਵਾਲ ਨੂੰ ਜਾ ਰਹੇ ਸੀਗੇ ਪਿੰਡ ਮਹਿਲ ਕਲਾਂ ਤੋਂ ਬੱਚੇ ਉਤਾਰ ਕੇ, ਤੇ ਰਸਤੇ 'ਚ ਸਾਹਮਣੇ ਤੋਂ ਸਿੰਗਲ ਸੜਕ ਤੇ ਮੂਹਰੋਂ ਗੱਡੀ ਆ ਰਹੀ ਸੀ ਸਪੀਡ ਤੇ। ਤੇ ਉਹਨੂੰ ਸਾਈਡ ਦੇਣ ਲੱਗੇ, ਗੱਡੀ ਸਾਈਡ ਤੇ ਕਰ ਲਈ ਹੈ ਤੇ ਉਦੋਂ ਬਾਅਦ ਮੀਂਹ ਪਿਆ ਕਰਕੇ ਗੱਡੀ ਥੱਲੇ ਲੈ ਗਈ।
ਠੀਕ ਹੈ ਜੀ, ਤੇ ਕਿੰਨੇ ਬੱਚੇ ਸੀ ਇਹਦੇ ਵਿੱਚ?
55 ਕੁ ਦੇ ਆਸ-ਪਾਸ ਸੀਗੇ, ਬਾਕੀ ਪਹਿਲਾਂ ਸਾਰੇ ਉਤਾਰਤੇ ਸੀਗੇ। ਬਾਕੀ ਕਲਾਲ ਮਾਜਰੇ ਦੇ ਤੇ ਕਿਰਪਾਲੇ ਵਾਲੇ 20 ਕੁ ਬੱਚੇ ਸੀਗੇ ਬਸ।
ਠੀਕ ਹੈ, ਤੇ ਜਿਹੜੇ ਤੁਹਾਡੇ ਨਾਲ ਸਾਥੀ ਹੈ ਜਿਨ੍ਹਾਂ ਦੀ ਮੌਤ ਹੋਈ ਹੈ, ਉਹਨਾਂ ਦੇ ਕੀ ਕਾਰਨ ਬਣਿਆ ਮੌਤ ਦਾ?
ਉਹ ਵੀਰੇ ਟਾਕੀ 'ਚ ਖੜੇ ਸੀਗੇ ਤੇ ਤਾਂ ਕਰਕੇ ਗੱਡੀ ਸਲਿੱਪ ਹੋਣ ਕਰਕੇ ਉਹ ਥੱਲੇ ਆ ਗਏ।
ਠੀਕ ਹੈ। ਤੇ ਬੱਚਿਆਂ ਦੇ ਕੋਈ ਸੱਟ ਫੇਟ?
ਨਹੀਂ, ਬੱਚੇ ਸਾਰੇ ਠੀਕ ਨੇ ਬਾਈ, ਬੱਚੇ ਸਾਰੇ ਠੀਕ ਨੇ, ਬੱਚੇ ਸਾਰੇ ਕੱਢ ਲਏ ਸੀਗੇ, ਬੱਚਿਆਂ ਨੂੰ ਕੋਈ ਦਿੱਕਤ ਨਹੀਂ ਸੀ।
ਮੌਕੇ ਸੀਗੇ ਕੋਈ ਆਪਣੇ ਕੋਈ ਮੌਕੇ ਦੇ?
ਮੇਰਾ ਨਾਮ ਤਾਂ ਸਾਹਿਬ ਸਿੰਘ ਰਾਜੂ।
ਅੰਮ੍ਰਿਤਪਾਲ ਤੁਹਾਡੇ ਕੀ ਲੱਗਦੇ ਸੀ?
ਮੇਰਾ ਭਤੀਜਾ ਹੈ।
ਕਿਵੇਂ ਹੋਈ ਆ ਉਹਨਾਂ ਦੀ ਗੱਲਬਾਤ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੈਨੂੰ ਤਾਂ ਵੀਰੇ ਫੋਨ ਤੇ ਮੈਂ ਗਿਆ ਸੀਗਾ ਪਿੰਡ।
ਹਾਂ।
ਅਸੀਂ ਤਾਂ ਕੰਮ ਕਰਦੇ ਸੀਗੇ।
ਹਾਂ ਹਾਂ।
ਉਹ ਅਸੀਂ ਬਸ ਉੱਥੇ ਉੱਥੇ ਬੜਵਾਹੇ ਤੁਰ ਪਏ ਤੇ
ਹਾਂ ਹਾਂ।
ਮੋਟਰਸਾਈਕਲ ਤੇ।
ਹਾਂ ਹਾਂ।
ਜਦੋਂ ਆ ਕੇ ਦੇਖਿਆ ਮੇਰੇ ਉਹਨਾਂ ਤਾਂ ਬਾਹਰ ਕੱਢਿਆ ਹੋਇਆ ਸੀ।
ਠੀਕ ਹੈ।
ਜਦੋਂ ਮੈਂ ਪਤਾ ਕੀਤਾ, ਉਹ ਕਹਿੰਦੇ ਵੀ ਥੱਲੇ ਆਇਆ ਹੋਇਆ ਸੀ।
ਠੀਕ ਹੈ, ਬੱਸ ਦੇ ਥੱਲੇ ਆਇਆ ਸੀ?
ਹਾਂ ਵੀ। ਹਾਂ, ਮੇਰੇ ਉਹਨਾਂ ਤਾਂ ਵਿੱਚ ਹੈ ਨਹੀਂ ਸੀ ਕੁਛ ਪੂਰਾ ਆਇਆ ਹੋਇਆ ਸੀ।
ਠੀਕ ਹੈ।
ਮੈਂ ਤਾਂ ਕੋਸ਼ਿਸ਼ ਤਾਂ ਬਹੁਤ ਕੀਤੀ, ਮੈਂ ਵੀ ਲੈ ਚੱਲਵਾਈ।
ਹਾਂ।
ਉੱਥੇ ਕਹਿੰਦੇ ਵੀ ਨਹੀਂ, ਡਾਕਟਰ ਸਾਹਿਬ ਆ ਗਏ ਸੀਗੇ, ਉਹ ਕਹਿੰਦੇ ਵੀ ਹੁਣ ਤਾਂ
ਕਿੰਨੇ ਟਾਈਮ ਤੋਂ ਜਿਹੜਾ ਇਹ ਸਕੂਲ ਦੇ ਵਿੱਚ ਕੰਮ ਕਰ ਰਿਹਾ ਸੀ?
ਇਹ ਸਕੂਲ ਚ ਮੈਂ ਕਿਹਾ ਪਹਿਲਾਂ ਵੀ ਪੁਰਾਣਾ ਲੱਗਿਆ ਹੋਇਆ ਸੀਗਾ, ਕਾਫੀ ਟਾਈਮ ਦਾ।
ਕਾਫੀ ਟਾਈਮ ਤੋਂ ਲੱਗਿਆ ਹੋਇਆ ਸੀ। ਹਾਂਜੀ ਮੈਡਮ, ਇੱਕ ਸਕੂਲ ਦੀ ਬੱਸ ਪਲਟੀ ਹੈ, ਤੁਹਾਡੇ ਕੋਲੇ ਆਏ ਹੋਣਗੇ ਬੱਚੇ ਜਾਂ ਕੀ ਕੰਡੀਸ਼ਨ ਹੈਗੀ?
ਹਾਂਜੀ। ਸਾਡੇ ਕੋਲ ਤਾਂ ਇੱਕ ਕੰਡਕਟਰ ਆਇਆ ਸੀ ਬੱਸ ਦਾ ਤੇ ਉਹ ਬਰਾਊਡ ਡੈਡ ਸੀਗਾ, ਡੈਥ ਹੋ ਚੁੱਕੀ ਸੀ ਉਹਦੀ ਪਹਿਲਾਂ ਹੀ, 10-15 ਮਿੰਟ ਪਹਿਲਾਂ ਹੀ ਡੈਥ ਹੋ ਚੁੱਕੀ ਸੀ।
ਹਾਂਜੀ। ਠੀਕ ਹੈ।
ਬੱਚਾ ਸਾਡੇ ਕੋਲ ਕੋਈ ਇੰਜਰਡ ਨਹੀਂ ਆਇਆ।
ਕਿੰਨੀ ਕੁ ਉਮਰ ਆ ਜੀ ਉਹਨਾਂ ਦੀ?
ਅਰਾਊਂਡ 30 ਕੁ ਸਾਲ ਦੀ ਉਮਰ ਹੈ ਬੱਚੇ ਦੀ, ਕੰਡਕਟਰ ਦੀ।
ਹਾਂਜੀ।
ਹਾਂਜੀ।
ਮਾਮਲਾ ਜਿਹੜਾ ਇੱਕ ਸਕੂਲ ਦੀ ਬੱਸ ਆ ਜਿਹੜੀ ਉਹ ਪਲਟੀ ਹੈ।
ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਸੀ ਕੋਈ ਬੱਸ ਸਕਿਡ ਹੋ ਗਈ ਹੈ ਮਹਿਲ ਕਲਾਂ ਕਲਾਲ ਮਾਜਰਾ ਰੋਡ ਤੇ, ਬੱਸ ਸਕੂਲ ਬੱਸ ਬੱਚਿਆਂ ਦੀ ਸਕਿਡ ਹੋ ਕੇ ਐਕਸੀਡੈਂਟ ਹੋ ਗਿਆ। ਇਸ ਤੇ ਮੌਕੇ ਤੇ ਅਸੀਂ ਪਹੁੰਚੇ, ਐਸਐਸਏ ਟੀਮ ਤੇ ਐਂਬੂਲੈਂਸ ਪਹੁੰਚੀ ਤੇ ਮੌਕੇ ਤੇ ਦੇਖਿਆ ਕਿ ਅਚਾਨਕ ਸੜਕ ਛੋਟੀ ਹੋਣ ਕਰਕੇ ਉੱਥੇ ਬੱਸ ਸਕਿਡ ਹੋ ਗਈ ਬੱਚਿਆਂ ਨਾਲ। 25-33 ਬੱਚੇ ਸੀ ਬਾਬਾ ਗਾਂਧਾ ਸਿੰਘ ਤੱਕ। ਪਰ ਇਹ ਸਭ ਤੋਂ ਵੱਡੀ ਗੱਲ ਹੈ, ਬੱਚੇ ਸਾਰੇ ਸੁਰੱਖਿਅਤ ਨੇ, ਪਰ ਜੋ ਬੱਸ ਦਾ ਕੰਡਕਟਰ ਬੱਸ ਇੱਕਦਮ ਪਲਟ ਕਾਰਨ ਥੱਲੇ ਆ ਗਏ, ਜਿਹਦੀ ਡੈਥ ਹੋ ਗਈ ਹੈ। ਤੇ ਡੈੱਡ ਬੋਡੀ ਇਸੇ ਹਸਪਤਾਲ ਪਈ ਹੈ, ਉਹਦੇ ਵਾਰਸ ਜੋ ਬਿਆਨ ਲਿਖਾਉਣਗੇ ਅਸੀਂ।
ਇਹ ਪਰਿਵਾਰ ਵੱਲੋਂ ਕੋਈ